ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਈ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕਰਮ ਵਾਲੀਆਂ ਕੱਚੀਆਂ ਨੇ। ਆਓ ਕਰ ਲੈਨੇ ਬਾਪੂ ਨਾਲ ਗੱਲਬਾਤ। ਆਜੋ ਬਾਪੂ ਜੀ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਜੀ, ਵਧੀਆ। ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ?
ਭਦੌੜ, ਨਈ ਵਾਲਾ, ਜੰਗੀਆਣਾ, ਇਹ ਪਿੰਡਾਂ ਦੇ ਵਿਚਾਲੇ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
9855733687।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਬੈਠਦੀ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ, ਜਰਸੀ ਚ ਪੈਂਦੀ ਹੈ।
ਜਰਸੀ 'ਚ ਪੈਂਦੀ ਆ, ਦੂਜਾ ਸੂਆ।
ਹਾਂ,
ਕਿੰਨੇ ਦਿਨ ਲੈਂਦੀ ਆ ਬਾਪੂ?
ਬਸ ਦਿਲ ਲੈ ਜੀ ਦੋ ਚਾਰ।
2-4। ਆਰਡਰ ਦੇਖੋ ਬਈ ਕਮਾਲ ਦਾ, ਬਹੁਤ ਸੋਹਣਾ ਆਰਡਰ। ਫੀਟਿੰਗ ਦੇਖੋ ਲੇਵੇ ਦੀ ਕਮਾਲ ਦੀ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ।
ਲੈ
ਚਵਾਈ ਬਹੁਤ ਚੰਗੀ ਨਿਕਲੂ ਹਨਾ ਬਾਪੂ, ਜਿਹੜੇ ਹਿਸਾਬ ਨਾਲ ਥਣ ਲੱਗਿਆ।
ਬਾਹਲੀ ਚੰਗੀ ਚ ਪੈ ਤੇ ਮੂੰਹ ਦੇਖੋ ਜੀ।
ਲੈ ਕਿਆ ਬਾਤ ਆ ਬਾਈ।
ਟੋਹਾ ਟਾਹਾ ਸਾਰਾ ਜਰਸੀ ਦਾ।
ਤੇ ਫੇਸ ਦੀ ਬਿਊਟੀ ਦੇਖੋ ਕਮਾਲ ਆ, ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ।
ਹਾਂ, ਜਾਤ।
ਖੋਲੇ ਬਾਪੂ ਤੂਰ ਦੇ। ਜਰਸੀ ਬਰੀਡ ਆ, ਗਰਮੀ ਦਾ ਮੌਸਮ ਆ ਰਿਹਾ, ਫੁੱਲ ਕਾਮਯਾਬ ਰੂ, ਨਾ ਗਰਮੀ ਮੰਨੇ ਤੇ ਸਰਦੀ 'ਚ ਵੀ ਬਾਈ ਫੁੱਲ ਕਾਮਯਾਬ ਰੂ। ਵੱਡੀ ਗੱਲ ਫੈਂਟ ਫੁੱਲ ਆਊਗੀ ਹਨਾ ਬਾਪੂ, ਚਾਹੇ ਡੈਰੀ 'ਚ ਪਾਲਾ ਦੁੱਧ, ਚਾਹੇ ਘਰੇ ਪੀ ਲਾ, ਫੈਂਟ ਵਾਲਾ ਦੁੱਧ ਹੋਊਗਾ ਬਈ।
ਹਾਂ ਜੀ ਹਾਂ, ਦੁੱਧ ਵੀ ਚੰਗਾ ਕੱਢੂ।
ਬਲੈਕ ਜਰਸੀ ਆ ਨਾ, ਬਲੈਕ ਜਰਸੀ ਆ, ਲੇਵਾ ਕਮਾਲ ਦਾ, ਫਿਟਿੰਗ ਵਾਲਾ ਲੇਵਾ ਗਾ, ਆਰਡਰ ਕਮਾਲ ਦਾ ਬਾਈ, ਬਹੁਤ ਸੋਹਣਾ ਆਰਡਰ ਹੈ ਕਰਮ ਵਾਲੀ ਦਾ, ਫਿਟਿੰਗ ਵਾਲਾ ਗਾ।
ਹਾਂ ਜੀ ਹਾਂ,
ਤੇ ਮੁੱਲ ਕੀ ਆ ਬਾਪੂ? ਜਾਇਜ਼ ਜਾਇਜ਼ ਹੀ ਹੋ।
ਮੁੱਲ ਆਪਾਂ ਦੱਸ ਦਿਆਂਗੇ ਫੋਨ ਤੇ। ਹਾਂ ਹਾਂ, ਗਾਂਗਾ ਮੁਤਾਬਕ ਉਹ ਜਿਹਾ ਹੋਊ।
ਠੀਕ ਆ। ਮੁੱਲ ਬਾਪੂ ਮੁੱਲ ਬਾਪੂ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਬੈਡ ਚੰਗੀ ਹੈ, ਫੇਸ ਬਿਊਟੀ, ਰੰਗ ਰੂਪ, ਕੱਦ ਬੈੱਡ, ਆਰਡਰ ਕਮਾਲ, ਥਣ ਬਹੁਤ ਚੰਗਾ ਲੱਗਿਆ। ਹੱਥੀ ਚੋਲਾ, ਮਸ਼ੀਨਾਂ ਚੋਲਾ, ਇੱਕ ਨੰਬਰ ਥਣ ਲੱਗਿਆ ਬਾਈ।
ਬਾਹਲਾ ਚੰਗਾ ਥਣ।
ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਕੱਲੀ ਬਸ 2 ਤੋਂ 4 ਦਿਨ ਕਰਮ ਵਾਲੀ ਲੈਂਦੀ ਆ ਬਸ। ਲੇਵਾ ਇਹਨੇ ਇੰਨਾ ਹੀ ਹੋਰ ਸੂੰਦੀ ਸੂੰਦੀ ਨੇ ਤਿਆਰ ਕਰ ਲੈਣਾ ਕਿ ਨਹੀਂ ਬਾਪੂ?
ਹਾਂ, ਲੇਵਾ ਦਾ ਰਿਕਾਰਡ ਕੱਢ ਭਾਵੇਂ ਦੋਨਾਂ ਪਾਸੇ ਦਿਖਾ ਦੇ, ਇੱਧਰ ਵੀ ਦਿਖਾ ਦੇ, ਲੈ ਇੱਧਰ ਵੀ ਦਿਖਾ ਦੇ, ਸਾਈਡ ਦੋਨੇ ਹੀ ਦਿਖਾ ਦੇ ਭਾਵੇਂ।
ਫਿਟਿੰਗ ਬੜੀ ਤਗੜੀ ਆ ਲੇਵੇ ਦੀ, ਕੋਈ ਟੁੱਟਮਾ ਲੇਵਾ ਨਹੀਂ। ਲੈ ਦੇਖਿਓ ਕਿਆ ਬਾਤ ਆ। ਲੈ ਠੰਡੀ ਸੀਲ ਬਹੁਤ ਆ ਹਨਾ।
ਹਾਂ, ਬਾਹਲੀ ਠੰਡੀ ਹੈ ਜੀ ਦੋਨੇ।
ਲੈ ਫੇਰੀ ਹੱਥ ਮੌਜ ਨਾਲ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਲੈ ਲੈ
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੈ ਬਾਈ ਕਿਆ ਵਾ, ਵਧੂ ਹਜੇ ਢਿੱਲ ਪਈ ਆ।
ਲੈ, ਹਜੇ ਆ ਵਧੂ, ਢਿੱਲ ਪਈ ਹੈ।
ਇਧਰੋਂ ਵੀ ਲੇਵਾ ਚੈੱਕ ਕਰ ਲਓ, ਲੈ ਕਮਾਲ ਦਾ ਬਾਈ। ਤੇ ਮੁੱਲ ਬਾਪੂ ਦੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ, ਮੁੱਲ ਇਸ ਵਾਰ ਵੀ ਬਾਪੂ ਕਹਿੰਦਾ ਜਾਇਜ਼ ਹੀ ਕਰਾਂਗੇ ਪਰ ਫੋਨ ਤੇ। ਅੱਗੇ 2 ਨੰਬਰ ਤੇ ਕਿਹੜਾ ਸੂਆ?
ਇਹ ਵੀ ਠੰਡੀ ਹੈ ਜੀ। ਬਾਪਾ ਆਈਆਂ ਪਾਏ ਅੱਜ ਜੀ, ਸੂਪ ਵਾਲਾ ਦੀ। ਲੈ ਭਲਾਈਆਂ ਚੱਲ ਪਈਆਂ ਸੀ।
ਠੀਕ ਆ, ਕਿਹੜਾ ਸੂਆ?
ਸੂਆ ਦੂਜੀ ਹੈ ਜੀ।
ਦੂਜਾ ਹੀ ਆ ਬਸ। ਅੱਜ ਬਾਪੂ ਕਹਿੰਦਾ ਅੱਜ ਜਾਂ ਕੱਲ੍ਹ ਨੂੰ ਸੂ ਪੈਣਾ ਕਰਮ ਵਾਲੀ ਨੇ।
ਹਾਂ, ਭਲਾਈਆਂ ਚ ਆ ਗਈ।
ਤੇ ਢਿੱਲ ਦੇਖੋ, ਢਿੱਲ ਆ ਬਰੀਕੀ ਸਾਰੀ ਕੱਢ ਕੇ ਫੇਰ ਸੂਣਾ।
ਹਾਂ, ਬਾਹਲਾ ਚੰਗਾ ਥਣ ਥੂਣ ਲੱਗਿਆ ਵਾ,
ਤੇ ਥਣ ਦੇਖੋ ਲੈ, ਗੁੱਲੇ ਵਾਲਾ ਪੂਰਾ ਐ ਮੁੱਠੀ ਵਾਲਾ ਥਣ ਲੱਗਿਆ ਬਈ, ਹੱਥੀ ਚੋਣ ਵਾਲਾ ਥਣ ਆ, ਜਿਵੇਂ ਮਰਜ਼ੀ ਚਵਾਈ ਕਰ ਲਈ। ਲੇਵਾ ਦੇਖੋ, ਮੈਂ ਕਹਿੰਦਾ ਗਿੱਠ ਲੇਵਾ ਮੂੰਹ ਨੂੰ ਫਿਰਦਾ ਹਨਾ ਬਾਪੂ?
ਬਾਹਲਾ। ਹਾਂ ਜੀ, ਹਾਂ ਹਾਂ।
ਤੇ ਵੱਡੀ ਨਾੜ ਦੇਖੋ ਦੁੱਧ ਵਾਲੀ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਤੇ ਮੁੱਠੀ ਵਾਲਾ ਥਣ, ਥਣ ਦਾ ਸਾਈਜ਼ ਬਹੁਤ ਚੰਗਾ। ਖੋਲੇ ਬਾਪੂ।
ਠੰਡੀਆਂ ਠੰਡੀਆਂ ਦੁੰਨੀ ਪੂਰੀਆਂ।
ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਫੁੱਲ ਕੱਦ ਆ, ਫੁੱਲ ਬਰੀਡ ਆ, ਫੁੱਲ ਰਾਜੀ ਆ, ਫੇਸ ਬੜਾ ਚੰਗਾ ਕਰਮਾਂ ਦਾ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੱਡ ਦੇ ਵਿੱਚ ਫੁੱਲ ਆ ਬਾਈ। ਬਸ ਇੱਕ ਅੱਧਾ ਦਿਨ ਹੀ ਲੈਂਦੀ ਆ, ਐ ਨਹੀਂ ਪਤਾ ਅੱਜ ਆਥਣ ਨੂੰ ਸੂਪੇ, ਐ ਨਹੀਂ ਪਤਾ ਕੱਲ ਨੂੰ ਸੂਪੇ। ਬੈੱਡ ਤਿਆਰੀਆਂ 'ਚ ਸੂੰਦੀ ਸੂੰਦੀ ਨੇ ਲੇਵਾ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੈਣਾ ਕਰਮ ਵਾਲੀ ਨੇ। ਤੇ ਮੁੱਲ ਬਾਪੂ ਇਹਦਾ ਵੀ ਫੋਨ ਤੇ ਹੋ ਜੂ?
ਹਾਂ, ਮੁੱਲ ਫੋਨ ਤੇ ਕਰਦੇ।
ਜਾਇਜ਼ ਹੋ?
ਹਾਂ ਜੀ, ਹਾਂ।
ਠੀਕ ਆ। ਮੁੱਲ ਬਾਪੂ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈਟ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਣਾ। ਫੇਸ ਬਿਊਟੀ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੱਡ ਦੇ ਵਿੱਚ ਫੁੱਲ ਆ ਬਾਈ। ਪਲੀ ਵੀ ਬਹੁਤ ਆ ਹਨਾ ਬਾਪੂ?
ਹਾਂ, ਪੂਰੀਆਂ ਜੀ, ਦੁੰਨੀ ਰਾਜੀ ਹੈ।
ਦੋਨੇ ਫੁੱਲ ਰਾਜੀਆਂ ਨੇ।
ਚਾਰੂ ਚੂਰੂ ਬਹੁਤ ਹੈ।
ਹਾਂ, ਚਾਰੂ ਚੂਰੂ ਵੀ ਬਾਪੂ ਕਹਿੰਦਾ ਫੁੱਲ ਆ ਤੇ ਪੂਰੀਆਂ ਪਲੀਆਂ ਵੀਆਂ ਬੈੜਾਂ, ਕੱਦ ਕਾਠ ਵਾਲੀਆਂ, ਫੁੱਲ ਸਾਈਜ਼ ਨੇ, ਕੋਈ ਛੋਟੀਆਂ ਨਹੀਂ ਹੈਗੀਆਂ ਬਾਈ। ਤੇ ਇਧਰੋਂ ਹਾਂ, ਇਧਰੋਂ ਦੇਖੀ ਬਾਪੂ, ਲੈ ਦੋ ਗਿੱਠਾਂ ਲੇਵਾ ਮੂਹਰੇ ਫਿਰਦਾ ਹਨਾ।
ਬਾਈ ਦੋਨਾਂ ਪਾਸੇ ਦਿਖਾ ਦੇ। ਇੱਥੇ, ਹਾਂ ਜੀ।
ਕਿਆ ਬਾਤ ਆ, ਦੁੱਧ ਵਾਲਾ ਪੀਸ ਆ ਜਮਾਂ ਬਾਈ।
ਇਧਰ ਵੀ ਦਿਖਾ ਦੇ, ਇੱਕ ਪਾਸੇ ਹੁੰਦਾ, ਦੋਨੇ ਪਾਸੇ ਇੱਕੋ।
ਹਾਂਜੀ, ਇੱਕੋ ਜਿਹਾ ਲੇਵਾ, ਇਹ ਨਹੀਂ ਕਿਸੇ ਪਾਸੋਂ ਘਾਟ ਆ ਕੋਈ। ਲੈ ਲੈ, ਇੱਕੋ ਜਿਹਾ ਲੇਵਾ ਬਾਈ। ਤੇ ਨਗ ਸੀ ਬਾਪੂ ਕੋਲੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਪੂ ਨਾਲ ਕਨੈਕਟ ਕਰ
ਇੱਕ ਚ ਤੜਕ ਵੇਗੀ, ਬਹੁਤ ਚੰਗੀ ਬੈਠ ਸੀ।
ਠੀਕ ਆ ਬਾਪੂ।